ਮਨੁੱਖਾ, ਤੇਰੀ ਹਾਲਤ ਉਸ ਮਿਰਗ ਵਰਗੀ ਹੈ, ਉਸ ਮਿਰਗ ਵਰਗੀ ਹੈ। ਇੰਨੀਆਂ ਉਦਾਹਰਨਾਂ ਦੇ ਕੇ ਭਾਈ ਸਾਹਿਬ ਇੱਕ ਗਵਾਲੇ ਦੀ ਉਦਾਹਰਨ ਦਿੰਦੇ ਨੇ। ਗੁੱਜਰ ਗੋਰਸ ਵੇਚ ਕੇ, ਗੁੱਜਰ ਗੋਰਸ, ਗੋ ਦਾ ਅਰਥ ਹੈ ਗਾਂ, ਰਸ ਦਾ ਅਰਥ ਹੈ ਦੁੱਧ। ਕਹਿੰਦੇ ਗੁੱਜਰ ਕੀ ਕਰਦਾ, ਗਵਾਲਾ ਭਲਾ ਕੀ ਕਰਦਾ? ਗੁੱਜਰ ਗੋਰਸ ਵੇਚ ਕੇ, ਗੁੱਜਰ ਸਾਰੀ ਦਿਹਾੜੀ ਮੱਝਾਂ ਗਾਵਾਂ ਨੂੰ ਪੱਠੇ ਪਾ ਕੇ ਸ਼ਾਮਾਂ ਨੂੰ ਦੁੱਧ ਇਕੱਠਾ ਕਰਕੇ ਵੇਚ ਕੇ ਨਾ ਉਹਦੇ ਬਦਲੇ ਕੀ ਲੈ ਆਉਂਦਾ? ਖਲ ਸੂੜੀ ਆਣੇ। ਮੈਂ ਸਮਝਦਾ ਫੇਰ ਵੀ ਚੰਗਾ, ਉਹ ਖਲ ਸੂੜੀ ਤਾਂ ਲੈ ਕੇ ਆਉਂਦਾ, ਗਾਵਾਂ ਮੱਝਾਂ ਨੂੰ ਵੱਧ ਪਾਉ, ਦੁੱਧ ਵੱਧ ਦੇਣਗੀਆਂ। ਪਰ ਸਾਧ ਸੰਗਤ, ਸਾਡੇ ਐਸੇ ਵੀ ਭਰਾ ਮੈਂ ਪੰਜਾਬ 'ਚ ਵੇਖੇ, ਸਾਰੀ ਦਿਹਾੜੀ ਦੁੱਧ ਪੈਦਾ ਕਰਕੇ ਸ਼ਾਮਾਂ ਨੂੰ ਵੇਚ ਕੇ ਨਾ ਬੱਚਿਆਂ ਲਈ ਫਰੂਟ ਲਿਆਉਣਾ ਜ਼ਰੂਰੀ ਨਹੀਂ ਸਮਝਦੇ, ਨਾਲ ਨਸ਼ਾ ਜ਼ਰੂਰ ਆਪਣੇ ਸ਼ਾਮਾਂ ਨੂੰ ਨਾਲ ਨਾਲ ਲਈ ਆਉਂਦੇ ਨੇ। ਉਹਨਾਂ ਦੇ ਮੁਤਾਬਕ ਯਾਦ ਰੱਖਣਾ, ਦੁੱਧ ਘਰ ਆਉਂਦਾ ਹੈ, ਦੋਧੀ ਨਾ ਦੁੱਧ ਘਰੋਂ ਘਰੀ ਦੇ ਕੇ ਆਉਂਦਾ, ਪਿੰਡ ਚੋਂ ਦੁੱਧ ਇਕੱਠਾ ਕਰਦਾ, ਸ਼ਹਿਰ ਕੱਲੇ ਕੱਲੇ ਘਰ ਸਪਲਾਈ ਕਰਕੇ ਆਉਂਦਾ ਹੈ। ਜਿਹੜਾ ਨਸ਼ਾ ਹੈ ਉਹ ਆਪ ਲੈ ਕੇ ਆਉਣਾ ਪੈਂਦਾ ਹੈ। ਕਿੰਨੀ ਵਿਕਰੀ ਹੈ ਜੀ, ਕਿੰਨੇ ਗਾਹਕ ਨੇ ਜੀ। ਇੱਕ ਦਿਨ ਅਸੀਂ ਹੁਸ਼ਿਆਰਪੁਰ ਸਮਾਗਮ ਤੇ ਗਏ, ਰਾਤ ਪੈ ਗਈ ਕਾਫੀ, ਤੇ ਉੱਥੋਂ ਸਾਡੇ ਸਿੰਘ ਨੇ ਇੱਕ ਨਾਲ ਰਲਣਾ ਸੀ ਜਲੰਧਰ ਤੋਂ, ਤੇ ਸਾਨੂੰ ਕਿਸ਼ਨਗੜ੍ਹ ਰਸਤੇ ਜਗ੍ਹਾ ਆਉਂਦੀ ਹੈ, ਉੱਥੇ ਆਣ ਕੇ ਕਹਿੰਦਾ ਤੁਹਾਨੂੰ ਮਿਲ ਪਵਾਂਗਾ। ਸਾਨੂੰ ਮਿਲ ਪਿਆ ਤੇ ਉਹ ਗੱਡੀ ਆਪਣੀ ਉੱਥੇ ਲਾਤੀ। ਮੈਂ ਕਿਹਾ ਵੀ ਗੱਡੀ ਇੱਥੇ ਕਿਸੇ ਦੇ ਘਰ ਲਾਈ ਹੈ? ਕਹਿੰਦੇ ਨਹੀਂ, ਮੈਂ ਐਸੀ ਦੁਕਾਨ ਤੇ ਲਾਈ ਹੈ ਜਿਹੜੀ ਰਾਤ ਦੇ ਦੋ ਵਜੇ ਤੱਕ ਖੁੱਲੀ ਰਹਿੰਦੀ ਹੈ। ਅਸੀਂ ਕਿਹਾ ਵੀ ਉਹ ਕਿਹੜੀ ਦੁਕਾਨ ਹੈ? ਕਰਿਆਨੇ ਵਾਲੀ ਅੱਠ ਵਜੇ ਬੰਦ ਹੋ ਜਾਂਦੀ ਹੈ, ਸੀਮੈਂਟ ਸਰੀਏ ਵਾਲੀ ਅੱਠ ਵਜੇ ਬੰਦ ਹੋ ਜਾਂਦੀ ਹੈ, ਇਹ ਕਿਹੜੀ ਦੁਕਾਨ ਹੈ? ਪਹਿਲੀ ਵਾਰ ਪਤਾ ਲੱਗਾ ਉਦੋਂ। ਉਹ ਗੱਲ ਹੋਈ, ਰਾਤ ਦੋ ਵਜੇ ਆਏ ਤੇ ਸ਼ਰਾਬ ਦਾ ਠੇਕਾ ਖੁੱਲ੍ਹਾ। ਉਹਨੂੰ ਜਾ ਕੇ ਪੁੱਛਣ ਤੇ ਪਤਾ ਲੱਗਾ, ਕਹਿੰਦਾ ਰਾਤ ਨੂੰ ਬੰਦ ਵੀ ਦੋ ਵਜੇ ਕਰੀਦੀ ਹੈ ਤੇ ਖੁੱਲ੍ਹ ਵੀ ਛੇ ਵਜੇ ਪਈ। ਇਹਦਾ ਮਤਲਬ ਗਾਹਕੀ ਕਿੰਨੀ ਹੋਏਗੀ, ਕਿੰਨੇ ਕਸਟਮਰ ਆਉਂਦੇ ਹੋਣਗੇ, ਕਿੰਨੇ ਗਾਹਕ, ਇਹਦਾ ਅਰਥ ਇੰਨੇ ਗਾਹਕ ਨੇ ਨਾ। ਦੁਹਾਈ ਰੱਬ ਦੀ, ਪੰਜਾਬ ਦੇ ਪੁੱਤਰ ਨੂੰ ਕਿੱਥੇ ਲੈ ਗਏ ਅਸੀਂ? ਪੰਜਾਬ ਦੇ ਬੱਚੇ ਨੂੰ, ਜਿਹਨੂੰ ਜਿਸ ਪੰਜਾਬ ਨੂੰ ਕਦੀ ਪੰਜਾਬ ਜਿਉਂਦਾ ਗੁਰਾਂ ਦੇ ਨਾਂ ਤੇ, ਪੰਜਾਬ ਵਸਦਾ ਗੁਰਾਂ ਦੇ ਨਾਂ ਤੇ ਐਸੇ ਲਫ਼ਜ਼ਾਂ ਨਾਲ ਸੰਬੋਧਨ ਕੀਤਾ ਜਾਂਦਾ ਸੀ। ਅੱਧੀ ਅੱਧੀ ਰਾਤ ਤੱਕ gurdwara ਪਿੰਡ ਦੇ ਵਿੱਚ ਹੁੰਦਾ ਹੈ, ਕੰਧ ਨਾਲ ਕੰਧ ਸਾਂਝੀ ਹੁੰਦੀ ਹੈ, ਨਮਸਕਾਰ ਕਰਨੇ ਆਉਣਾ। ਤੇ ਨਸ਼ੇ ਦੀ ਦੁਕਾਨ ਪਿੰਡ ਤੋਂ ਬਾਹਰ-ਬਾਹਰ ਹੁੰਦੀ ਹੈ, ਲਾਈਨਾਂ ਵਿੱਚ ਲੱਗ ਲੱਗ ਕੇ ਬੰਦਾ ਲੈਂਦਾ ਹੈ। ਕਿਉਂਕਿ ਗੱਲ ਗਵਾਲੇ ਦੀ ਨਹੀਂ, ਗੱਲ ਸਾਡੀ ਵੀ ਉੱਥੇ ਆਣ ਕੇ ਢੁਕਦੀ ਹੈ। ਮੈਂ ਐਸੇ ਐਸੇ ਬੰਦੇ ਵੇਖੇ, ਤੁਸੀਂ ਬਾਹਰਲੀਆਂ ਕੰਟਰੀਆਂ 'ਚ ਰਹਿ ਰਹੇ ਹੋ, ਤੁਹਾਨੂੰ ਮਹਾਰਾਜ ਨੇ ਬੜੇ ਸੁੱਖ ਸਹੂਲਤਾਂ ਦਿੱਤੀਆਂ ਨੇ, ਤੁਹਾਡੇ ਘਰ ਹਰ ਚੀਜ਼ ਦੀ ਸਹੂਲਤ ਹੈ, ਪਰ ਪੰਜਾਬ ਦੀ ਧਰਤੀ ਤੇ ਕਦੀ ਆਪਣੇ ਰਿਸ਼ਤੇਦਾਰਾਂ ਨੂੰ ਫੋਨ ਕਰਕੇ ਵੇਖਣਾ, ਸ਼ਹਿਰੀ ਤਬਕਾ ਤੇ ਫਰੂਟ ਰੋਜ਼ ਖਾ ਲਵੇਗਾ, ਉਹ ਵੀ ਟਾਵੇਂ ਟਾਵੇਂ ਜਿਨ੍ਹਾਂ ਦੇ ਬਿਜ਼ਨਸ ਵਪਾਰ ਚੰਗੀ ਕਮਾਈ ਹੈ। ਨਹੀਂ ਤੇ ਪਿੰਡਾਂ ਵਿੱਚ ਸੇਬ, ਕੇਲੇ, ਫਰੂਟ ਕੋਈ ਭੂਆ ਮਾਸੀ ਤਾਈ ਚਾਚੀ ਸ਼ਹਿਰ ਜਾਵੇ ਤਾਂ ਲੈ ਆਵੇ, ਸੌ ਵਾਰ ਲੈ ਆਵੇ, ਉਹ ਵੀ ਮਹੀਨੇ 'ਚ ਪੰਦਰਾਂ ਦਿਨੀ ਕਿਤੇ ਇੱਕ ਵਾਰ ਕਿਤੇ। ਤੇ ਸਾਧ ਸੰਗਤ, ਮੈਂ ਐਸੇ ਬੰਦੇ ਵੇਖੇ ਜਿਹੜੇ ਆਪਣੇ ਨੂੰ ਰੋਜ਼ ਸੌ ਦਾ ਨਸ਼ਾ ਪੀ ਜਾਂਦੇ ਨੇ, ਪਰ ਬੱਚਿਆਂ ਲਈ ਨਹੀਂ ਲਿਆ ਸਕਦੇ। ਉਹਨਾਂ ਵਾਸਤੇ ਸੇਬ ਵੀ ਮਹਿੰਗੇ ਨੇ, ਕੇਲੇ ਵੀ ਮਹਿੰਗੇ ਨੇ, ਹਰ ਇੱਕ ਚੀਜ਼ ਮਹਿੰਗਾਈ ਹੈ, ਪਰ ਨਸ਼ਾ ਇੰਨਾ ਮਹਿੰਗਾ ਹੋਣ ਦੇ ਬਾਵਜੂਦ ਵੀ ਫਿਰ ਮਨੁੱਖ ਆਪਣੇ ਜੀਵਨ ਦਾ ਨੁਕਸਾਨ ਕਰੀ ਜਾ ਰਿਹਾ। ਇਹਦਾ ਅਰਥ ਕੀ ਹੈ? ਉਹਨੂੰ ਜ਼ਿੰਦਗੀ ਦੀ ਅਸਲੀਅਤ ਦਾ ਨਹੀਂ ਪਤਾ।
ਇੱਕ ਇੱਕ ਬੰਦੇ ਨੇ ਪਤਾ ਨਹੀਂ ਨਸ਼ੇ ਦੇ ਨਾਲ ਆਪਣੇ ਬੱਚਿਆਂ ਦੀਆਂ ਕਿਤਾਬਾਂ, ਅਸੀਂ ਜਦੋਂ ਕੈਂਪ ਲਾਉਂਦੇ ਆ ਨਾ, ਇੱਕ ਬੈਨਰ ਬਣਾਇਆ ਹੁੰਦਾ, ਪਾਪਾ ਜੀ ਨਾ ਪੀਓ ਸ਼ਰਾਬ, ਮੈਨੂੰ ਲੈ ਦਿਓ ਇੱਕ ਕਿਤਾਬ। ਇੱਕ ਬੱਚੀ ਪੁਕਾਰ ਕੇ ਕਹਿ ਰਹੀ ਹੈ, ਪਿਤਾ ਜੀ ਸ਼ਰਾਬ ਨਾ ਪੀ, ਮੈਨੂੰ ਇੱਕ ਕਿਤਾਬ ਲੈ ਦੇ, ਤੇਰੀ ਸ਼ਰਾਬ ਇੱਕ ਮਹੀਨਾ ਤੂੰ ਬਾਪੂ ਸ਼ਰਾਬ ਨਾ ਪੀਵੇਂ, ਮੇਰੀ ਸਕੂਲ ਦੀ ਫੀਸ ਤੇ ਮੇਰੀ ਵਰਦੀ ਜਿਹੜੀ ਹੈ ਬਹੁਤ ਵਧੀਆ ਆ ਸਕਦੀ ਹੈ। ਇਹਦੇ ਨਾਲ ਬਾਪੂ ਮੈਂ ਚੰਗਾ ਪੜ੍ਹ ਸਕਦੀ ਹਾਂ, ਚੰਗਾ ਲਿਖ ਸਕਦੀ ਹਾਂ, ਬਾਪੂ ਮੈਂ ਆਪਣੇ ਪੈਰਾਂ ਤੇ ਖੜੀ ਹੋ ਸਕਦੀ ਹਾਂ। ਇਹ ਪੁਕਾਰ ਕੇ ਕਿੰਨੇ ਪਿਆਰੇ ਸਨ ਮੇਰੇ ਗੁਰੂ ਪਾਤਸ਼ਾਹ, ਜਿਹੜੇ ਸਾਨੂੰ ਇਹੋ ਜਿਹੀਆਂ ਬੱਜਰ ਕੁਰਹਿਤਾਂ ਤੋਂ ਰੋਕ ਕੇ ਗਏ, ਪਰ ਅਸੀਂ ਨਹੀਂ ਮੰਨੇ ਜੀ। ਸਾਡੇ ਤੇ ਬਹੁਤੇ ਸਿੱਖ ਪ੍ਰਚਾਰਕ ਨੂੰ ਵੀ ਸਮਝਾਉਂਦੇ ਨੇ, ਕਹਿੰਦੇ ਇਹਨਾਂ ਗੱਲਾਂ ਤੇ ਨਾ ਬੋਲ ਭਾਈ, ਇਹ ਗੱਲਾਂ ਨਾ ਬੋਲ। ਭਾਗਾਂ ਵਾਲਿਓ, ਜੇ ਇਹਨਾਂ ਗੱਲਾਂ ਤੇ ਪ੍ਰਚਾਰਕ ਨਹੀਂ ਬੋਲੇਗਾ ਫਿਰ ਤੇ ਗੁਰੂ ਦੀ ਗੱਲ ਕਦੀ ਨਹੀਂ ਹੋ ਸਕਦੀ। ਡਾਕਟਰ ਨੇ ਦਵਾਈ ਦੱਸਣੀ ਹੈ, ਮਰੀਜ਼ ਦੀ ਆਪਣੀ ਮਰਜ਼ੀ ਹੈ ਖਾਣੀ ਹੈ ਕਿ ਨਹੀਂ ਖਾਣੀ, ਆਪਣੀ ਮਰਜ਼ੀ ਹੈ ਬਿਲਕੁਲ। ਡਾਕਟਰ ਨੇ ਦਵਾਈ ਦੱਸ ਦੇਣੀ ਹੈ, ਗੁਰੂ ਵੈਦ ਹੈ, ਗੁਰੂ ਨੇ ਦਵਾਈ ਦੱਸਣੀ ਹੈ, ਭਲਿਆ ਜੇ ਤੈਨੂੰ ਫਿੱਟ ਬੈਠਦੀ ਹੈ ਖਾ ਲਾ, ਨਹੀਂ ਫਿੱਟ ਬੈਠਦੀ ਨਾ ਖਾ, ਪਰ ਇੱਕ ਵਕਤ ਆਉਣਾ ਜਿੱਦਣ ਤੂੰ ਪਛਤਾਉਣਾ ਹੈ। ਮੇਰਾ ਇੱਕ ਨਿੱਜੀ ਤਜਰਬਾ ਹੈ, ਨਿੱਜੀ ਖਿਆਲ ਦੇਣਾ ਚਾਹੁੰਦਾ ਜੀ। ਗੁਰਮਤਿ ਨੇ ਜੋ ਸਾਨੂੰ ਅਸੂਲ ਦਿੱਤੇ ਨੇ ਨਾ, ਕਿਸੇ ਦੇ ਘਰ ਦੀ ਸ਼ਾਂਤੀ ਭੰਗ ਕਰਕੇ ਕਦੀ ਆਪਣੇ ਘਰ ਵਿੱਚ ਸ਼ਾਂਤੀ ਨਹੀਂ ਆ ਸਕਦੀ, ਕਦੀ ਵੀ ਨਹੀਂ ਆ ਸਕਦੀ। ਕਦੀ ਵੇਖਣਾ ਤੁਸੀਂ ਅਮੀਰ ਅਮੀਰ ਬੰਦੇ ਰਾਤ ਨੂੰ ਜਦੋਂ ਏਸੀ ਰੂਮ ਦੇ ਵਿੱਚ ਤਰੇਲੀਆਂ ਲੱਗਦੀਆਂ ਨੇ, ਅੱਪੜ ਵਾਏ ਉੱਠਦੇ ਨੇ, ਪਤਨੀ ਕਹਿੰਦੀ ਕੀ ਗੱਲ ਹੈ ਸੌਂ ਜਾਓ, ਤੇ ਉਹਦੇ ਮਨ ਵਿੱਚ ਮੇਰੇ ਖਿਆਲ ਆਉਂਦਾ ਹੈ ਕਿ ਭਾਗਾਂ ਵਾਲੀਏ ਇਹ ਜਿਹੜਾ ਵਿਅਕਤੀ ਹੈ ਨਾ, ਇਹ ਪਤਾ ਨਹੀਂ ਕਿੰਨਿਆਂ ਦੇ ਬੱਚਿਆਂ ਦੇ ਮੂੰਹ ਚੋਂ ਖੋਹ ਕੇ ਲਿਆਇਆ ਹੈ ਰੋਟੀ। ਜੇ ਉਹਨਾਂ ਨੂੰ ਭੁੱਖਿਆਂ ਨੂੰ ਨੀਂਦ ਨਹੀਂ ਨਾ ਆ ਰਹੀ, ਸੌਣ ਉਹਨੇ ਇਹਨਾਂ ਨੂੰ ਨਹੀਂ ਦੇਣਾ। ਕਦੀ ਵੇਖਿਆ ਜਦੋਂ ਅਸੀਂ ਧੱਕਾ ਕਰਦੇ ਹਾਂ, ਜ਼ੁਲਮ ਕਰਦੇ ਹਾਂ, ਉਦੋਂ ਪਤਾ ਨਹੀਂ ਕਿੰਨੇ ਬੰਦੇ ਸਾਡੇ ਦੱਬੇ ਕੁਚਲੇ ਜਾਂਦੇ ਨੇ। ਹੁੰਦਾ ਕਦੋਂ ਹੈ? ਜਦੋਂ ਮਨੁੱਖ ਆਪੇ ਦੀ ਪਹਿਚਾਣ ਨਹੀਂ ਕਰਦਾ। ਜਿਹੜੀ ਗੱਲ ਭਾਈ ਗੁਰਦਾਸ ਨੇ ਕਹੀ ਹੈ, ਗੁੱਜਰ ਗੋ ਰਸ ਵੇਚ ਕੇ ਕਹਿਣਗੇ ਖਲ ਸੂੜੀ ਆਣੈ, ਵੇਮੁਖ ਮੂਲੋਂ ਭੁੱਲਿਆ, ਬੇਮੁਖ ਬੰਦਾ ਮੂਲ ਤੋਂ ਭੁੱਲਾ ਹੋਇਆ ਹੈ, ਦੁੱਖ ਸਹਿ ਜਮਾਣੈ। ਉਹ ਜਮਾਂ ਦੀ ਮਾਰ ਸਹਿੰਦਾ। ਜਮ ਕਿਹੜੇ ਨੇ? ਕਾਮ, ਕ੍ਰੋਧ, ਲੋਭ, ਮੋਹ, ਹੰਕਾਰ। ਇਹ ਚੌਵੀ ਘੰਟੇ ਬੰਦੇ ਨੂੰ ਆਪਣੀਆਂ ਉਂਗਲਾਂ ਤੇ ਨਚਾਈ ਜਾਂਦੇ ਨੇ। ਇਹੋ ਗੱਲ ਗੁਰੂ ਰਾਮਦਾਸ ਪਿਤਾ ਮਹਾਰਾਜ ਨੇ ਕਹੀ, ਮਨ ਮੁਖ ਮੂਲੋਂ ਭੁੱਲਿਆ, ਮਨ ਦੇ ਪਿੱਛੇ ਤੁਰਨ ਵਾਲਾ ਮਨੁੱਖ ਮੂਲ ਤੋਂ ਟੁੱਟਾ ਹੋਇਆ। ਤੇ ਮੂਲ ਤੋਂ ਟੁੱਟਣ ਦਾ ਕਾਰਨ ਕੀ ਭਲਾ? ਲਬ, ਲੋਭ ਤੇ ਹੰਕਾਰ, ਇਹ ਤਿੰਨ ਚੀਜ਼ਾਂ ਨੇ ਜਿਹੜੀਆਂ ਨਾਲ ਨਾਲ ਚੱਲਦੀਆਂ ਨੇ। ਲੋਭ ਸਾਨੂੰ ਮੂਲ ਨਾਲੋਂ ਤੋੜਦਾ। ਕਿਵੇਂ ਤੋੜਦਾ ਜੀ? ਪੁੱਤਰ ਹੋਇਆ ਵੱਡਾ, ਸਾਨੂੰ ਧੀ ਕਿਉਂ ਨਹੀਂ ਚੰਗੀ ਲੱਗਦੀ? ਪਤਾ ਹੈ ਕਿ ਧੀ ਨੂੰ ਅਸੀਂ ਪੜ੍ਹਾ ਲਿਖਾ ਕੇ ਵੱਡਿਆਂ ਕਰਕੇ ਵਿਆਹ ਦੇਣਾ ਹੈ। ਪੁੱਤਰ ਦੇ ਨਾਲ ਸਾਡਾ ਬਹੁਤ ਕੁਝ ਜੁੜਿਆ ਹੋਇਆ ਹੈ। ਇੱਕ ਤੇ ਜੋ ਕਮਾਉਣਾ ਉਹਨੇ ਘਰ ਰਹਿਣਾ, ਇੱਕ ਜਦੋਂ ਪੁੱਤਰ ਦਾ ਵਿਆਹ ਕਰਨਾ, ਦਾਜ ਵਿੱਚ ਸਮਾਨ ਬਹੁਤ ਮੋਟਾ ਆਉਣਾ। ਟਾਵੇਂ ਪਰਿਵਾਰ ਨੇ ਹੁਣ ਜਿਹੜੇ ਇਹ ਕਹਿਣ ਲੱਗ ਪਏ ਵੀ ਸਾਨੂੰ ਦਾਜ ਨਹੀਂ ਚਾਹੀਦਾ, ਸਾਨੂੰ ਸਿਰਫ ਧੀ ਚਾਹੀਦੀ ਹੈ।
ਮੈਂ ਕਦੀ ਕਦੀ ਮੇਰੇ ਮਨ 'ਚ ਖਿਆਲ ਆਉਂਦਾ, ਜੇ ਮੇਰਾ ਵੱਸ ਚੱਲੇ ਨਾ, ਕਾਨੂੰਨ ਇਦਾਂ ਦੇ ਬਣਨੇ ਚਾਹੀਦੇ, ਇਦਾਂ ਦੀ ਮਰਿਆਦਾ ਬਣਨੀ ਚਾਹੀਦੀ ਕਿ ਦਾਜ ਲੜਕੀ ਵਾਲਿਆਂ ਨੂੰ ਉਲਟ ਦਿੱਤਾ ਜਾਏ। ਪਤਾ ਕਿੱਦਾਂ? ਜਦੋਂ ਪੁੱਤਰ ਵਿਆਹੁਣ ਜਾਈਏ, ਜਾ ਕੇ ਪੁੱਛਿਆ ਜਾਏ ਲੜਕੀ ਵਾਲਿਆਂ ਨੂੰ, ਤੁਸੀਂ ਸਾਡੀ ਨੂੰਹ ਨੂੰ ਡਾਕਟਰ ਬਣਾਇਆ ਹੈ, ਤੁਸੀਂ ਸਾਡੀ ਨੂੰਹ ਨੂੰ ਟੀਚਰ ਬਣਾਇਆ ਹੈ, ਕਿੰਨਾ ਖਰਚਾ ਆਇਆ ਸਰਦਾਰ ਸਾਹਿਬ, ਕਿੰਨਾ ਖਰਚਾ ਆਇਆ? ਇਹ ਧੀ ਤੇ ਸਾਡੀ ਸੀ, ਪੈਦਾ ਤੁਹਾਡੇ ਘਰ ਹੋਈ ਸੀ। ਜਿੱਦਣ ਬਾਪ ਆਪਣੀ ਧੀ ਨੂੰ ਤੋਰੇਗਾ ਨਾ, ਉਹਨੂੰ ਤਿੰਨ ਧੀਆਂ ਵੀ ਘਰੋਂ ਤੋਰਨ ਲੱਗਿਆਂ ਦੁਖੀ ਨਹੀਂ ਹੋਣਾ ਪੈਣਾ, ਉਹਨੂੰ ਦੁੱਖ ਹੋਣਾ ਹੀ ਨਹੀਂ। ਜਦੋਂ ਇੱਕੋ ਹੀ ਬੰਦਾ ਅਗਲੇ ਦਾ ਨਿਚੋੜ ਕੱਢ ਦਿੰਦਾ ਕਿ ਆਹ ਮੈਨੂੰ ਕਾਰ ਚਾਹੀਦੀ, ਆਹ ਸਮਾਨ ਮੈਨੂੰ ਚਾਹੀਦਾ, ਪਿੰਡ ਵਿੱਚ ਚਰਚਾ ਹੁੰਦੀ ਹੈ, ਉਹਨਾਂ ਨੇ ਇੰਨਾ ਕੰਬਲ ਦਿੱਤੇ, ਇਹਨੇ ਇੰਨਿਆਂ ਨੂੰ ਛਾਪਾਂ ਪਾ ਦਿੱਤੀਆਂ। ਅਸੀਂ ਲਿਸਟਾਂ ਬਣਾਉਂਦੇ ਆ, ਫੁੱਫੜ ਨੂੰ ਛਾਪ ਪਾਇਓ, ਮਾਮੇ ਨੂੰ ਆਹ ਦਿਓ, ਤਾਏ ਨੂੰ ਆਹ ਦਿਓ, ਉਹਨਾਂ ਨੇ ਆਪੋ ਆਪਣੇ ਘਰ 'ਚ। ਮੈਂ ਕਦੀ ਕਦੀ ਸੋਚਦਾ, ਮਹਾਰਾਜ ਨੇ ਇੱਕ ਸ਼ਬਦ ਕਿਹਾ ਸੀ ਨਾ, ਪਾਪ ਕੀ ਜੰਜ ਲੈ ਕਾਬਲੋਂ ਧਾਇਆ। ਪਾਪ ਦੀ ਜੰਜ ਲੈ ਕੇ ਕਦੀ ਕਾਬਲ ਤੋਂ ਆਉਂਦਾ ਸੀ ਤੇ ਉਹ ਜ਼ੁਲਮ ਕਰਦਾ ਸੀ ਆਣ ਕੇ। ਪਾਪ ਕੀ ਜੰਜ ਲੈ ਕਾਬਲੋਂ ਧਾਇਆ, ਜੋਰੀ ਮੰਗੈ। ਤੇ ਮੈਂ ਕਹਿੰਦਾ ਹੁੰਦਾ, ਸੱਚਿਆ ਪਾਤਸ਼ਾਹ, ਅੱਜ ਉਹਨੂੰ ਕਾਬਲ ਤੋਂ ਆਉਣ ਦੀ ਲੋੜ ਨਹੀਂ, ਇੱਥੇ ਹੀ ਬਹੁਤ ਬੈਠੇ ਨੇ ਜਿਹੜੇ ਸਵੇਰੇ ਤਿਆਰ ਹੁੰਦੇ ਨੇ, ਕਈ ਤੇ ਏਡੇ ਗਾਂਹ ਲੰਘ ਜਾਂਦੇ ਨੇ, ਲਾਵਾਂ ਲੈਣ ਵਕਤ ਵੀ ਪਹਿਲਾਂ ਕਹਿੰਦੇ ਨੇ ਉਹ ਕਰ ਲਈਏ ਜੀ ਜਿਹੜਾ ਆਪਾਂ ਹਿਸਾਬ ਕਿਤਾਬ ਕੀਤਾ ਸੀ, ਵਿਚੋਲੇ ਹੱਥ ਅਸੀਂ ਲਿਸਟ ਭੇਜੀ ਸੀ। ਹੁਣ ਤਾਂ ਧੀਆਂ, ਮੈਂ ਬੰਗਲਾ ਸਾਹਿਬ ਤੋਂ ਕਿਹਾ ਸੀ, ਮੈਂ ਕਿਹਾ ਮੇਰੀਓ ਭੈਣੋ ਜਾਗ ਜਾਓ, ਲੱਖ ਬੰਨ ਲਓ ਕਿ ਜਿਨ੍ਹਾਂ ਨੇ ਤੁਹਾਨੂੰ, ਜਿਹੜੇ ਅੱਜ ਤੁਹਾਡੇ ਨਾਲ ਸੌਦਾ ਤੈਅ ਕਰਦੇ ਪਏ ਨੇ, ਇਹਨਾਂ ਨੂੰ ਤੁਹਾਡੇ ਨਾਲ ਕੋਈ ਪਿਆਰ ਨਹੀਂ ਹੈ, ਇਹ ਲੋਭੀ ਨੇ। ਜਦੋਂ ਕੂਕਰ ਹਲਕਾਇਆ ਹੋ ਜੇ, ਉਹ ਮਾਲਕ ਨੂੰ ਵੱਢਣ ਲੱਗੇ ਜਾਂਦੇ ਨੇ। ਵੇਖਿਆ ਤੁਸੀਂ ਪਿੰਡਾਂ ਵਿੱਚ ਜਦੋਂ ਕੁੱਤਾ ਹਲਕਾਇਆ ਹੋ ਜੇ ਨਾ, ਜਿਹੜਾ ਮਾਲਕ ਰੋਜ਼ ਰੋਟੀ ਆਪ ਆਉਂਦਾ ਹੈ, ਰੋਜ਼ ਦੁੱਧ ਆਪ ਆਉਂਦਾ ਕੁੱਤੇ ਅੱਗੇ, ਉਹ ਸਪੀਕਰ 'ਚ ਬੁਲਾ ਕੇ ਆਉਂਦਾ, ਐਸ ਰੰਗ ਦਾ ਕੁੱਤਾ ਮਿਲ ਜਾਏ ਕਿਤੇ ਤੇ ਬੇਸ਼ੱਕ ਮਾਰ ਦਿਓ, ਮੈਂ ਪਾਲਿਆ ਸੀ ਪਰ ਪਾਗਲ ਹੋ ਗਿਆ ਅੱਜ, ਮੈਨੂੰ ਵੱਢਦਾ। ਗੁਰਦੇਵ ਨੇ ਬਾਣੀ 'ਚ ਕਿਹਾ, ਜੋ ਕੂਕਰ ਹਰਕਾਇਆ ਧਾਵੈ ਦੈ ਤਿਸ ਜਾਏ, ਲੋਭੀ ਜੰਤ ਨਾ ਜਾਣੀ ਭਖ ਅਭਖ ਸਭ ਖਾਏ। ਜਦੋਂ ਪਤੀ ਲੋਭੀ ਹੁੰਦਾ, ਅੱਧੀ ਰਾਤ ਸਾਡੀ ਭੈਣ ਗੁਆਂਢੀਆਂ ਘਰ ਜਾ ਕੇ ਸੌਂਦੀ ਹੈ, ਕਹਿੰਦੀ ਪਤੀ ਲੋਭੀ ਹੋ ਗਿਆ, ਉਹ ਮਾਰਨ ਨੂੰ ਫਿਰਦਾ ਹੈ ਕਿ ਆਹ ਚੀਜ਼ ਪੇਕਿਆਂ ਤੋਂ ਲੈ ਕੇ ਆ। ਹੁਣ ਐਸਾ ਬੰਦਾ ਆਣ ਕੇ ਪੁੱਛੇ, ਭਾਈ ਸਾਹਿਬ ਜੀ ਕੂਕਰ ਦੀ ਜੂਨ ਹੁੰਦੀ ਹੈ? ਇਹੋ ਕਹਿਣਾ ਪਵੇਗਾ, ਭਾਈ ਸਾਹਿਬ ਜੀ ਸਿਰਫ ਪੂਛ ਦੀ ਕਮੀ ਰਹਿ ਗਈ ਹੈ, ਬਾਕੀ ਸਾਰੇ ਗੁਣ ਸਾਡੇ ਵਿੱਚ ਆ ਗਏ ਨੇ ਕੂਕਰ ਵਾਲੇ। ਮੈਂ ਨਹੀਂ ਕਹਿ ਰਿਹਾ, ਬਾਣੀ ਕਹਿੰਦੀ ਹੈ, ਮਾਨਸ ਮੂਰਤ ਨਾਨਕ ਨਾਮ ਕਰਨੀ ਕੁੱਤਾ ਦਰ ਫਰਮਾਨ। ਇਹ ਸ਼ਬਦਾਂ ਨੂੰ ਪੜ੍ਹੋ ਕਦੀ, ਰੂਹ ਇੱਕ ਵਾਰ ਹਿੱਲ ਜਾਂਦੀ ਹੈ। ਦਾਤਾ ਕਿੱਥੇ ਬੈਠ ਬੈਠ ਕੇ ਐਸੇ ਸ਼ਬਦ ਉਚਾਰਨ ਕੀਤੇ ਨੇ ਕਿ ਸਾਨੂੰ ਆਪੇ ਦੀ ਪਹਿਚਾਣ ਕਰਾਉਂਦੇ ਨੇ। ਸਾਡੀਆਂ ਸ਼ਕਲਾਂ ਮਨੁੱਖ ਵਾਲੀਆਂ, ਪਰ ਸਾਡੇ ਅੰਦਰ ਪਤਾ ਨਹੀਂ ਕਿੰਨੇ ਜਾਨਵਰ ਤੁਰੇ ਫਿਰਦੇ ਨੇ। ਤਾਂ ਹੀ ਬਾਣੀ 'ਚ ਕਿਹਾ ਸੀ ਨਾ, ਕਰਤੂਤ ਪਸ਼ੂ ਕੀ ਲੋਕ ਵਿਚਾਰਾ, ਇਹ ਆਪੇ ਦੀ ਪਹਿਚਾਣ ਹੈ। ਜਦੋਂ ਪੁੱਤਰ ਲੋਭੀ ਹੋ ਜਾਏ ਨਾ, ਕਿੰਨੀ ਕੁ ਮਾਂ, ਕਿੰਨੇ ਕੁ ਬਾਪ ਤੰਗ ਹੁੰਦੇ ਹੋਣਗੇ ਜਦੋਂ ਪੇਪਰ ਵਿੱਚ ਆਪ ਕਢਾਉਂਦੇ ਨੇ, ਅਸੀਂ ਆਪਣੇ ਪੁੱਤਰ ਨੂੰ ਚੱਲ ਤੇ ਅਚਲ ਜਾਇਦਾਦ ਤੋਂ ਬੇਦਖਲ ਕਰਦੇ ਹਾਂ। ਕਿਉਂ ਲਿਖਦੇ ਜੀ? ਇੱਕ ਬੰਨੇ ਪੁੱਤਰ ਲੱਭਣ ਲਈ ਅਸੀਂ ਅਰਦਾਸਾਂ ਕਰਦੇ ਫਿਰਦੇ ਹਾਂ, ਫਲਾਣੇ ਥਾਂ ਤੇ ਜਾਂਦੇ ਹਾਂ, ਫਲਾਣੇ। ਇੱਕ ਮਾਂ ਬਾਪ ਆਪਣੇ ਪੁੱਤਰ ਨੂੰ ਬੇਦਖਲ ਕਰਨ ਲਈ ਫਲਾਣੇ ਥਾਂ ਤੇ ਭੱਜੇ ਫਿਰਦੇ, ਵਜ੍ਹਾ ਕਾਰਨ ਇਹਦਾ ਅਰਥ ਐਸੇ ਐਸੇ ਮੈਂ ਪੁੱਤ ਵੇਖੇ ਜਿਨ੍ਹਾਂ ਦੀ ਮਾਂ ਰਾਤ ਗਵਾਂਢੀਆਂ ਘਰ ਜਾ ਕੇ ਸੁੱਤੀ। ਕਿਉਂ? ਪੁੱਤ ਕੁੱਟਦਾ ਸੀ। ਕਰਤਾਰਪੁਰ ਹੈ ਨਾ, ਜਲੰਧਰ ਤੋਂ ਬਿਲਕੁਲ ਲਾਗੇ, ਉੱਥੇ ਇੱਕ ਮੁਨਸ਼ੀ ਹੈ, ਬੜਾ ਮੇਰਾ ਪਿਆਰਾ ਮਿੱਤਰ ਹੈ। ਕਦੀ ਕਦੀ ਜਦੋਂ ਮੈਂ ਬੋਲਦਾ ਪੁਲਿਸ ਮੁਲਾਜ਼ਮਾਂ ਬਾਰੇ ਵੀ ਤਾਂ ਉਹ ਮੈਨੂੰ ਦੱਸੂਗਾ, ਕਹਿੰਦਾ ਗਿਆਨੀ ਜੀ ਹਾਲਤ ਇੰਨੀ ਬੁਰੀ ਹੋ ਗਈ ਹੈ, ਕਈ ਵਾਰੀ ਅੱਧੀ ਅੱਧੀ ਰਾਤ ਬਜ਼ੁਰਗ ਮਾਵਾਂ ਥਾਣੇ ਆਉਂਦੀਆਂ ਨੇ, ਪੁੱਛਦਾ ਮਾਂ ਕੀ ਗੱਲ ਹੈ? ਕਹਿੰਦੀ ਪੁੱਤ ਨੇ ਕੁੱਟ-ਕੁੱਟ ਕੇ ਰਾਤ ਪਾਸੇ ਸੇਕ ਤੇ ਮੈਨੂੰ ਇੱਥੇ ਰਾਤ ਰਹਿਣ ਲਈ ਜਗ੍ਹਾ ਦੇ ਦਿਓ, ਮੈਂ ਰਾਤ ਇੱਥੇ ਬਿਤਾ ਲਵਾਂ, ਜੇ ਮੈਂ ਕਿਤੇ ਘਰ ਚਲੇ ਗਈ ਮੇਰੇ ਪੁੱਤ ਨੇ ਫੜ ਕੇ ਮੈਨੂੰ ਮਾਰ ਦੇਣਾ ਹੈ। ਅੰਦਾਜ਼ਾ ਲਾ ਲਓ, ਇੱਕ ਬੰਨੇ ਮਾਵਾਂ ਪੁੱਤ ਲੱਭਦੀਆਂ ਨੇ, ਦੂਜੇ ਬੰਨੇ ਸਾਡੇ ਅੰਦਰ ਹੈਵਾਨੀਅਤ। ਗੁਰਮਤਿ ਨੇ ਜ਼ਿੰਦਗੀ ਜਿਉਣੀ ਸਿਖਾਈ ਪਰ ਆਈ ਨਹੀਂ, ਕਿਉਂਕਿ ਲੋਭ ਆ ਗਿਆ ਜੀਵਨ 'ਚ, ਲਾਲਚ ਆ ਗਿਆ। ਸਾਹਿਬ ਸੱਚੇ ਪਾਤਸ਼ਾਹ ਨੇ ਆਖਿਆ ਸਾਰਾ ਕਾਰਨ ਕੀ ਹੈ? ਮੂਲ ਨਾਲੋਂ ਟੁੱਟਿਆ ਹੋਇਆ, ਮੁੱਢ ਨਾਲੋਂ ਟੁੱਟਾ ਹੋਣ ਕਰਕੇ ਸਾਰੀ, ਜਦੋਂ ਪੱਤਾ ਮੂਲ ਨਾਲੋਂ ਟੁੱਟਦਾ ਹੈ ਤੇ ਮੁਰਝਾ ਜਾਂਦਾ ਹੈ। ਜਦੋਂ ਬੰਦਿਆ ਤੂੰ ਮੂਲ ਨਾਲੋਂ ਟੁੱਟਦਾ ਹੈ, ਸਾਰੀਆਂ ਬਿਮਾਰੀਆਂ ਤੈਨੂੰ ਆਉਣ ਲੱਗਦੀਆਂ ਨੇ। ਮਨਮੁਖ ਮੂਲੋਂ ਭੁੱਲਿਆ ਵਿੱਚ ਲੱਭ ਲੋਭ ਹੰਕਾਰ। ਹੰਕਾਰ ਵੀ ਸਿਰ ਚੜ੍ਹ ਕੇ ਬੋਲਦਾ ਹੈ। ਇਹ ਜਿਹੜੀ ਹਉਮੈ ਹੈ ਨਾ, ਬੜਾ ਖਤਰਨਾਕ ਰੋਗ ਹੈ ਸਾਧ ਸੰਗਤ, ਬਹੁਤ ਖਤਰਨਾਕ ਰੋਗ ਹੈ। ਹਉਮੈ ਦੀਰਘ ਰੋਗ ਹੈ, ਬੜਾ ਹੀ ਦੀਰਘ ਰੋਗ ਹੈ। ਪਰ ਸਤਿਗੁਰ ਨੇ ਆਖਿਆ ਘਬਰਾ ਨਾ, ਦਾਰੂ ਪੀਏ ਸਮਾਹੇ। ਕਈਆਂ ਨੇ ਭੁਲੇਖਾ ਖਾਧਾ ਵੀ ਸ਼ਾਇਦ ਹਉਮੈ 'ਚ ਹੀ ਦਾਰੂ ਹੈ, ਹਉਮੈ 'ਚ ਹੀ ਇਹਦਾ ਇਲਾਜ ਨਹੀਂ। ਗੱਲ ਸਰੀਰ ਦੀ ਹੋ ਰਹੀ ਹੈ ਵੀ ਹਉਮੈ ਦੀਰਘ ਰੋਗ ਹੈ, ਹਉਮੈ ਸਰੀਰ ਵਿੱਚ ਦੀਰਘ ਰੋਗ ਹੈ, ਪਰ ਦਾਰੂ ਪੀ ਇਸ ਮਾਹ, ਇਸ ਸਰੀਰ ਵਿੱਚ ਹੀ ਇਹਦਾ ਇਲਾਜ ਹੈ। ਪਰ ਕਿੱਥੋਂ? ਕਿਰਪਾ ਕਰੇ ਜੇ ਆਪਣੀ ਤਾਂ ਗੁਰ ਕਾ ਸ਼ਬਦ ਕਮਾਹੇ। ਜਦੋਂ ਤੂੰ ਗੁਰੂ ਦੇ ਸ਼ਬਦ ਨੂੰ ਜ਼ਿੰਦਗੀ 'ਚ ਲੈ ਕੇ ਆਉਣਾ, ਫਿਰ ਹਉਮੈ ਦੀ ਜਗ੍ਹਾ ਤੇਰੀ ਜ਼ਿੰਦਗੀ 'ਚ ਅਸੀਂ ਲਫ਼ਜ਼ ਆਉਂਦਾ ਹੈ। ਵੇਖੋ ਮੈਂ ਤੇ ਅਸੀਂ, ਇਹ ਲਫ਼ਜ਼ ਦੋ ਹੀ ਨੇ। ਜਦੋਂ ਕੋਈ ਕੰਮ ਕਰਕੇ ਕਹਿਣਾ ਮੈਂ ਕੀਤਾ, ਹਉਮੈ, ਜਦੋਂ ਕਹਿਣਾ ਅਸੀਂ ਕੀਤਾ। ਪਰਿਵਾਰ ਵਿੱਚ ਬਾਪ ਹੀ ਇਹ ਕਹਿ ਦੇਵੇ ਨਾ ਵੀ ਅਸੀਂ ਕੀਤਾ, ਇਕੱਠ ਵਿੱਚ ਬੜੀ ਤਾਕਤ ਹੈ ਸਾਧ ਸੰਗਤ, ਬਹੁਤ ਵੱਡੀ ਤਾਕਤ ਹੈ, ਬਹੁਤ ਵੱਡੀ ਤਾਕਤ ਹੈ। ਸਤਿਗੁਰੂ ਜੀ ਕਹਿੰਦੇ ਨੇ ਮਨਮੁਖ ਮੂਲੋਂ ਭੁੱਲਿਆ ਵਿੱਚ ਲੱਭ ਲੋਭ ਅਹੰਕਾਰ। ਤੇ ਜਦੋਂ ਬੰਦਾ ਭੁੱਲ ਜਾਂਦਾ ਫਿਰ ਕੀ ਕਰਦਾ? ਝਗੜਾ ਕਰਦਿਆਂ ਅਨ ਦਿਨ ਗੁਜ਼ਰੈ। ਝਗੜਾ ਭਾਵੇਂ ਘਰ ਹੋਵੇ ਭਾਵੇਂ ਧਾਰਮਿਕ ਸਥਾਨ ਹੋਵੇ, ਝਗੜਾ ਨਹੀਂ ਝਗੜਾ। ਝਗੜਾ ਕਰਦਿਆਂ ਅਨ ਦਿਨ ਗੁਜ਼ਰੈ। ਕੌਣ? ਜਿਹਦੇ ਕੋਲ ਸ਼ਬਦ ਵਿਚਾਰ ਨਹੀਂ ਹੈ। ਸ਼ਬਦ ਨ ਕਰੇ ਵਿਚਾਰ, ਇੱਥੇ ਸ਼ਬਦ ਵਿਚਾਰ ਦਾ ਮੀਨਿੰਗ ਕੀ ਹੈ? ਇਹਦਾ ਅਰਥ ਇਹ ਨਾ ਸਮਝ ਲਓ ਵੀ ਸਟੇਜ ਤੋਂ ਭਾਈ ਬੋਲੇ ਤੁਸੀਂ ਸੁਣੋ, ਇਹੋ ਸ਼ਬਦ ਵਿਚਾਰ। ਸ਼ਬਦ ਵਿਚਾਰ ਦਾ ਅਰਥ ਹੈ ਗੁਰੂ ਦੀ ਸਿੱਖਿਆ ਜਦੋਂ ਮੈਂ ਆਪਣੇ ਜੀਵਨ ਦੇ ਵਿੱਚ ਧਾਰਨ ਕਰਦਾ। ਜਿਵੇਂ ਤੁਸੀਂ ਇੱਥੋਂ ਦੀ ਗੱਡੀ ਚਲਾਉਂਦੇ ਹੋ, ਗੱਡੀ ਡਰਾਈਵ ਕਰਦੇ ਹੋ, ਤੁਹਾਡੇ ਬ੍ਰੇਨ 'ਚ ਬੈਠੀ ਹੋਈ ਨਾ ਹਰ ਗੱਲ ਵੀ ਆਹ ਸਾਈਨ ਬੋਰਡ ਆ ਗਿਆ ਤੇ ਉਹਦਾ ਆਹ ਮੀਨਿੰਗ ਹੈ, ਆਹ ਸਾਈਨ ਬੋਰਡ ਆ ਗਿਆ ਤੇ ਉਹਦਾ ਆਹ ਭਾਵ ਹੈ, ਪਤਾ ਹੈ ਨਾ। ਗੈਸ ਸਟੇਸ਼ਨ ਦਾ ਸਾਈਨ ਬੋਰਡ ਆ ਜਾਣਾ, ਪਤਾ ਲੱਗਣਾ ਵੀ ਫਲਾਣੀ ਜਗ੍ਹਾ ਗੈਸ ਸਟੇਸ਼ਨ ਹੈ, ਇੱਥੋਂ ਜਾ ਕੇ ਮੈਂ ਗੈਸ ਲੈਣੀ, ਪਤਾ ਲੱਗ ਜਾਂਦਾ ਨਾ ਸਾਨੂੰ। ਉਹ ਦਿਮਾਗ 'ਚ ਬੈਠ ਗਿਆ ਨਾ ਵਿਚਾਰ, ਉਹ ਵਿਚਾਰ ਸਾਡੀ ਗੱਡੀ ਚਲਾ ਰਹੀ ਹੈ। ਹੱਥ ਮੇਰੇ ਹੱਥ ਵਿੱਚ ਸਟੀਅਰਿੰਗ ਫੜਿਆ, ਪਰ ਵਿਚਾਰ ਦੱਸ ਰਹੀ ਵੀ ਉੱਥੋਂ ਆਹ ਸਾਈਨ ਬੋਰਡ ਆਪਣੇ ਆਪ ਦਿਮਾਗ 'ਚ ਤੁਰੇ ਆਉਂਦੇ ਨੇ। ਜਦੋਂ ਸਾਡੀ ਜ਼ਿੰਦਗੀ ਇੱਦਾਂ ਸ਼ਬਦ ਮੁਤਾਬਕ ਤੁਰੇਗੀ, ਮੈਂ ਲਾਲ ਮੈਂ ਨੌਕਰੀ ਤੇ ਗਿਆ, ਲੋਭ ਨਹੀਂ ਕਰਨਾ, ਮੈਨੂੰ ਪੈਸੇ ਮਿਲਦੇ ਨੇ, ਮੈਂ ਕੰਮ ਕਰਨਾ, ਹੁਣ ਮੈਂ ਲਾਲਚ ਨਹੀਂ ਕਰਨਾ, ਕਿਸੇ ਨਾਲ ਧੋਖਾ ਨਹੀਂ ਕਰਨਾ, ਬੇਈਮਾਨੀ ਨਹੀਂ ਕਰਨੀ, ਠੱਗੀ ਨਹੀਂ ਮਾਰਨੀ, ਇਹ ਹੈ ਸ਼ਬਦ ਵਿਚਾਰ। ਫਿਰ ਮੈਂ ਲੜਾਈ ਮੁੱਕ ਜਾਣੀ ਹੈ। ਬਾਹਰ ਗਿਆ, ਪਤਨੀ ਘਰ ਬੈਠੀ ਹੈ, ਬਾਹਰ ਜਾ ਕੇ ਪਰਾਇਆ ਰੂਪ ਨਹੀਂ ਤੱਕਣਾ, ਪਰਾਈ ਔਰਤ ਵੇਖੀਏ ਵੱਡੀ ਹੈ, ਉਹ ਚੋਂ ਮਾਂ ਵੇਖ ਬਰਾਬਰ ਦੀ ਹੈ, ਭੈਣ ਵੇਖ ਛੋਟੀ ਹੈ, ਧੀ ਵੇਖ, ਘਰ 'ਚ ਲੜਾਈ ਕਦੀ ਵੀ ਨਹੀਂ ਪੈਣੀ। ਜਦੋਂ ਤੂੰ ਮੂੰਹੋਂ ਸ਼ਬਦ ਆਉਂਦੇ ਹੋਣ ਪਰ ਜ਼ਿੰਦਗੀ ਵਿੱਚ ਸ਼ਬਦ ਦਾ ਕੋਈ ਵਿਚਾਰ ਨਹੀਂ ਹੈ, ਫਿਰ ਘਰ 'ਚ ਵੀ ਲੜਾਈ ਪਵੇਗੀ, ਬਾਹਰ ਵੀ ਲੜਾਈ ਪਵੇਗੀ। ਸਤਿਗੁਰੂ ਜੀ ਨੇ ਤਾਂ ਹੀ ਗੱਲ ਕਹੀ, ਕਹਿਣਗੇ ਸ਼ਬਦ ਵਿਚਾਰ ਦਾ ਮੀਨਿੰਗ ਹੈ, ਕਿਉਂਕਿ ਬੰਦੇ ਦੀ ਜ਼ਿੰਦਗੀ ਨੂੰ ਕੌਣ ਚਲਾਉਂਦਾ ਭਲਾ? ਵਿਚਾਰ। ਜਦੋਂ ਵਿਚਾਰ ਚੰਗੇ ਨੇ ਮਨੁੱਖ ਚੰਗਾ, ਵਿਚਾਰ ਮਾੜੇ ਤੇ ਮਨੁੱਖ ਮਾੜਾ। ਵਿਚਾਰ ਤਬਦੀਲ ਹੋ ਗਿਆ ਤੇ ਜ਼ਿੰਦਗੀ, ਉਹ ਸੱਜਣ ਠੱਗੀਆਂ ਮਾਰਦਾ, ਗੁਰਦੇਵ ਵਿਚਾਰ ਬਦਲਾਏ, ਉਹ ਹੀ ਸੱਜਣ ਬਣ ਗਿਆ। ਬਿਧੀ ਚੰਦ ਉਹ ਹੀ ਚੋਰੀਆਂ ਕਰਦਾ ਹੈ, ਗੁਰਦੇਵ ਨੇ ਵਿਚਾਰ ਬਦਲ ਦਿੱਤੇ। ਕਰ ਹੁਕਮ ਮਸਤਕ ਹੱਥ ਧਰ, ਵਿੱਚੋਂ ਮਾਰ ਕੱਢੀਆਂ ਬੁਰਿਆਈਆਂ। ਪੁਸ਼ਟ ਬਾਤ ਤੇ ਭਈ ਸੀਧਰੀ, ਦੂਤ ਦੁਸ਼ਟ ਸਜਣਈ। ਸਾਰੇ ਜਿਹੜੇ ਦੁਸ਼ਮਣ ਸੀ ਉਹ ਸੱਜਣ ਬਣ ਗਏ। ਕਿਉਂ? ਗੁਰੂ ਦੀ ਵਿਚਾਰ ਜ਼ਿੰਦਗੀ ਚ ਆ ਗਈ। ਸਤਿਗੁਰੂ ਜੀ ਇਹੋ ਗੱਲ ਕਹਿੰਦੇ, ਝਗੜਾ ਕਰਦਿਆਂ ਅਨ ਦਿਨ ਗੁਜ਼ਰੈ, ਸ਼ਬਦ ਨ ਕਰੈ ਵਿਚਾਰ। ਸੁੱਧ ਹੋਸ਼ ਮਤ ਕਰਤੇ ਸਭ ਹਿਰ ਲਈ। ਪ੍ਰਮਾਤਮਾ ਦੇ ਨਿਯਮ, ਪ੍ਰਮਾਤਮਾ ਦੇ ਘਰ ਦੀ ਮਰਿਆਦਾ ਇਹ ਹੈ, ਜਿਹਦੇ ਕੋਲ ਗੁਰੂ ਦੇ ਵਿਚਾਰ ਨਹੀਂ ਉਹਦੀ ਸੁੱਧ ਮਤ ਸਭ ਕੁਝ ਗਵਾ ਜਾਂਦੀ ਹੈ। ਘਰ ਵਿੱਚ ਕਈ ਵਾਰੀ ਪਿਓ ਨਹੀਂ ਆਂਦਾ ਪੁੱਤ ਨੂੰ, ਤੇਰੀ ਮੱਤ ਟਿਕਾਣੇ ਹੈ, ਤੈਨੂੰ ਕੋਈ ਹੋਸ਼ ਹੈ ਜਿਹੜੇ ਤੂੰ ਕੰਮ ਕਰਦਾ? ਗੁਰੂ ਪਿਤਾ ਜੀ ਕਹਿੰਦੇ ਨੇ, ਭਲਿਆ ਤੇਰੇ ਕੋਲ ਵਿਚਾਰ ਚੰਗੇ ਨਹੀਂ, ਤੇਰੀ ਮੱਤ ਕਿੱਦਾਂ ਦੀ ਹੈ, ਤੈਨੂੰ ਹੋਸ਼ ਹੀ ਕੋਈ ਨਹੀਂ। ਸੁੱਧ ਮਤ ਕਰਤੇ ਸਭ ਹਿਰ ਲਈ, ਬੋਲਣ ਸਭ ਵਿਕਾਰ। ਤੇ ਜਿਹੜੀ ਵੀ ਭਾਸ਼ਾ ਬੋਲਦੇ ਵਿਕਾਰਾਂ ਵਾਲੀ, ਵਿਕਾਰਾਂ ਵਾਲੀ ਸ਼ਬਦਾਵਲੀ ਬੋਲਦੇ ਨੇ। ਦਿੱਤੈ ਕਿਤੇ ਨਾ ਸੰਤੋਖੀਐ। ਹੁਣ ਐਸੇ ਬੰਦੇ ਦੀ ਜ਼ਿੰਦਗੀ 'ਚ ਥੱਲਾ ਨਹੀਂ ਹੁੰਦਾ, ਸੰਤੋਖ ਨਾਂ ਦੀ ਕੋਈ ਚੀਜ਼ ਨਹੀਂ, ਬੇਸੰਤੋਖੀ। ਕਿਸੇ ਵੀ ਵਸਤੂ ਦੇ ਆਉਣ ਨਾਲ ਜ਼ਿੰਦਗੀ 'ਚ ਕਦੀ ਵੀ ਸਕੂਨ ਨਹੀਂ ਆਉਂਦਾ। ਦਿੱਤੈ ਕਿਤੇ ਨਾ ਸੰਤੋਖੀਐ। ਕਿਉਂ ਮਹਾਰਾਜ? ਕਹਿੰਦੇ ਅੰਤਰ ਤ੍ਰਿਸ਼ਨਾ ਬਹੁ ਅਗਿਆਨ ਅੰਧਾਰ, ਕਿਉਂਕਿ ਅੰਦਰ ਤ੍ਰਿਸ਼ਨਾ ਦੀ ਅੱਗ ਬਲਦੀ ਹੈ, ਜੋ ਵੀ ਕੁਝ ਆਉਂਦਾ ਉਹਦੇ ਨਾਲ ਸੰਤੁਸ਼ਟੀ ਕੋਈ ਨਹੀਂ। ਕਹਿੰਦੇ ਇੱਕ ਬੰਦਾ ਨਾ ਕਿਸੇ ਧਾਰਮਿਕ ਬੰਦੇ ਕੋਲ ਗਿਆ, ਉਹਨੂੰ ਜਾ ਕੇ ਆਂਦਾ ਹੈ, ਮੇਰੇ ਕੋਲ ਪਦਾਰਥ ਬੜੇ ਨੇ, ਪਰ ਪਤਾ ਨਹੀਂ ਸਕੂਨ ਕਿਉਂ ਨਹੀਂ, ਰੱਜਦਾ ਕਿਉਂ ਨਹੀਂ। ਉਹਨੂੰ ਜਵਾਬ ਦੇਣ ਲਈ ਖੂਹ ਤੇ ਲੈ ਗਿਆ। ਖੂਹ ਦੀ ਬਾਲਟੀ ਨਾਲ ਘੁੱਟ ਕੇ ਰੱਸਾ ਬੰਨ੍ਹ ਕੇ ਉਹਨੇ ਬਾਲਟੀ ਖੂਹ ਵਿੱਚ ਲਮਕਾਈ। ਜਦੋਂ ਬਾਲਟੀ ਬਾਹਰ ਕੱਢੀ ਤੇ ਪਾਣੀ ਦੀ ਇੱਕ ਬੂੰਦ ਵੀ ਬਾਹਰ ਨਹੀਂ ਆਈ। ਨਾਲ ਦੇ ਨੇ ਸਵਾਲ ਕੀਤਾ, ਜਿਹਨੇ ਸਵਾਲ ਕੀਤਾ ਸੀ ਉਹ ਕਹਿੰਦਾ ਜੀ ਕੀ ਕਰ ਰਹੇ ਹੋ? ਕਹਿੰਦੇ ਬਾਲਟੀ ਚੋਂ ਖੂਹ ਦੇ ਵਿੱਚੋਂ ਪਾਣੀ ਬਾਹਰ ਕੱਢ ਰਹੇ ਹੋ। ਉਹ ਸਵਾਲ ਕਰਨ ਵਾਲਾ ਕਹਿੰਦਾ ਜੀ ਸਾਰੀ ਜ਼ਿੰਦਗੀ ਲੱਗੇ ਰਹੋ, ਖੂਹ ਦੇ ਵਿੱਚੋਂ ਬਾਲਟੀ ਨੇ ਪਾਣੀ ਨਹੀਂ ਬਾਹਰ ਕੱਢਣਾ। ਕਹਿੰਦੇ ਕਿਉਂ? ਕਹਿੰਦੇ ਜੀ ਨਹੀਂ ਕੱਢਣਾ ਤੁਹਾਡੇ ਸਾਹਮਣੇ। ਕਹਿੰਦਾ ਮੈਨੂੰ ਇਹ ਦੱਸ ਵੀ ਜਦੋਂ ਮੈਂ ਬਾਲਟੀ ਖੂਹ ਵਿੱਚ ਲਮਕਾਉਣਾ, ਇਹ ਬਾਲਟੀ ਖੂਹ ਵਿੱਚ ਡੁੱਬਦੀ ਤੇ ਹੈਗੀ ਹੈ ਨਾ? ਬਿਲਕੁਲ ਡੁੱਬਦੀ ਹੈ ਜੀ। ਬਾਲਟੀ ਕੀ ਡੁੱਬਣੀ, ਰੱਸਾ ਵੀ ਡੁੱਬ ਜਾਂਦਾ ਅੱਧਾ। ਪਰ ਜਦੋਂ ਆਪਾਂ ਬਾਹਰ ਕੱਢਦੇ ਹਾਂ, ਇੱਕ ਬੂੰਦ ਵੀ ਪਾਣੀ ਦੀ ਬਾਹਰ ਨਹੀਂ ਆਉਂਦੀ। ਕਹਿੰਦੇ ਕਿਉਂ ਨਹੀਂ ਆਉਂਦੀ, ਦੱਸੇਗਾ ਭਲਾ? ਸਵਾਲ ਕਰਨ ਵਾਲਾ ਪੁੱਛਦਾ ਹੈ, ਕਹਿੰਦਾ ਜੀ ਬਾਲਟੀ ਦਾ ਥੱਲਾ ਹੈ ਨਹੀਂ। ਕਹਿੰਦਾ ਜਵਾਬ ਮਿਲਿਆ? ਗੱਲ ਸਮਝ ਨਹੀਂ ਆਈ। ਕਹਿੰਦਾ ਸਮਝਾਵਾਂ, ਬਾਲਟੀਆਂ ਤੂੰ ਦੁਨੀਆ ਦੇ ਪਦਾਰਥ ਆ ਪਾਣੀ, ਜਿਵੇਂ ਬਾਲਟੀ ਪਾਣੀ ਦੇ ਵਿੱਚ ਡੁੱਬੀ ਪਈ ਹੈ, ਪਰ ਜਦੋਂ ਬਾਹਰ ਕੱਢੀਏ ਇੱਕ ਵੀ ਬੂੰਦ ਬਾਹਰ ਨਹੀਂ ਆਉਂਦੀ, ਕਿਉਂਕਿ ਜਦੋਂ ਤੱਕ ਥੱਲਾ ਹੀ ਨਹੀਂ ਹੋਏਗਾ ਇਹ ਬਾਲਟੀ ਦੇ ਵਿੱਚ ਪਾਣੀ ਨਹੀਂ ਖਲੋ ਸਕਦਾ। ਤੁਸੀਂ ਕੋਈ ਬਰਤਨ ਲੈ ਲਓ ਸਾਧ ਸੰਗਤ, ਬਿਨਾਂ ਥੱਲੇ ਤੋਂ ਸਾਰਾ ਪਾਣੀ ਉਹਦੇ ਵਿੱਚ ਪਾਈ, ਸਾਰਾ ਸਮੁੰਦਰ ਪਾਈ ਜਾਓ, ਉਹ ਬਰਤਨ ਨਹੀਂ ਕਦੀ ਭਰਨਾ, ਭਾਵੇਂ ਗਲਾਸ ਹੀ ਕਿਉਂ ਨਾ ਹੋਵੇ। ਤੁਸੀਂ ਸਾਰਾ ਸਮੁੰਦਰ ਵੀ ਗਲਾਸ ਵਿੱਚ ਪਾਈ ਜਾਓ, ਕਿਉਂਕਿ ਅੱਗੇ ਗਾਂਹ ਤੁਰਿਆ ਜਾਣਾ ਹੈ। ਸਤਿਗੁਰੂ ਜੀ ਕਹਿੰਦੇ ਭਲਿਆ ਤੂੰ ਹੈ ਬਾਲਟੀ, ਸੰਤੋਖ ਹੈ ਤੇਰੀ ਜ਼ਿੰਦਗੀ ਦਾ ਥੱਲਾ। ਜਦੋਂ ਤੱਕ ਤੇਰੀ ਜ਼ਿੰਦਗੀ 'ਚ ਸੰਤੋਖ ਦਾ ਥੱਲਾ ਨਹੀਂ ਆਉਂਦਾ, ਤੂੰ ਰੱਜ ਨਹੀਂ ਸਕਦਾ। ਸਕੂਨ ਗਵਾ ਜਾਏਗਾ, ਪਾਣੀ ਵਾਂਗੂ ਅੱਗੇ ਵਗਦਾ ਜਾਏਗਾ। ਤਾਂ ਹੀ ਬਾਣੀ ਚ ਆਖਿਆ ਸੀ ਬਿਨਾਂ ਸੰਤੋਖ, ਇਹ ਲਫ਼ਜ਼ ਬੜੇ ਕੀਮਤੀ ਸਨ ਗੁਰਦੇਵ ਦੇ, ਵੀ ਬਿਨਾਂ ਸੰਤੋਖ ਤੋਂ ਤ੍ਰਿਪਤੀ ਨਹੀਂ, ਰੱਜ ਨਹੀਂ ਸਕਦਾ ਤੂੰ। ਅੰਤਰ ਤ੍ਰਿਸ਼ਨਾ ਬਹੁ ਅਗਿਆਨ ਅੰਧਾਰ। ਅਖੀਰ ਚ ਗੁਰਦੇਵ ਜੀ ਕਹਿੰਦੇ ਜਿਨ੍ਹਾਂ ਦੀ ਜੀਵਨ ਸ਼ੈਲੀ ਐਸੀ ਹੋਵੇ, ਫਿਰ ਉਹਨਾਂ ਨਾਲੋਂ ਥੋੜ੍ਹੀ ਜਿਹੀ ਦੂਰੀ ਬਣਾ ਕੇ ਰੱਖਣ 'ਚ ਫਾਇਦਾ, ਕਿਤੇ ਉਹਨਾਂ ਦਾ ਪ੍ਰਭਾਵ ਸਾਡੇ ਜੀਵਨ ਤੇ ਨਾ ਪੈ ਜਾਏ। ਨਾਨਕ ਮਨ ਮੁਖਾਂ ਨਾਲੋਂ ਟੁੱਟੀ ਭਲੀ, ਹੇ ਨਾਨਕਾ ਮਨ ਦੇ ਵਿਚਾਰ ਲੈ ਕੇ ਜ਼ਿੰਦਗੀ ਜਿਉਣ ਵਾਲਿਆਂ ਨਾਲੋਂ ਟੁੱਟੀ ਚੰਗੀ ਹੈ, ਕਿਤੇ ਉਹਨਾਂ ਦੇ ਜੀਵਨ ਦਾ ਅਸਰ ਸਾਡੇ ਜੀਵਨ ਤੇ ਨਾ ਪੈ ਜਾਏ। ਨਾਨਕ ਮਨ ਮੁਖਾਂ ਨਾਲੋਂ ਟੁੱਟੀ ਭਲੀ, ਜਿਨ ਮਾਇਆ ਮੋਹ ਪਿਆਰ, ਜਿਨ੍ਹਾਂ ਨੂੰ ਕੇਵਲ ਮੈਂ ਮੇਰੀ ਨਾਲ ਪਿਆਰ ਹੈ, ਉਹਨਾਂ ਨਾਲੋਂ ਟੁੱਟੇ ਹੋਏ ਨਾਤੇ ਚੰਗੇ ਨੇ। ਦਾਤਾ ਤੇਰੇ ਨਾਲ ਤੇ ਜੁੜਨ ਜੋਗੇ ਹੋ ਜਾਈਏ। ਆਓ ਗੁਰੂ ਕਿਰਪਾ ਕਰੇ, ਇੱਕਾ ਬਾਣੀ ਇੱਕ ਗੁਰ ਇੱਕੋ ਸ਼ਬਦ ਵਿਚਾਰ ਦੇ ਸਿਧਾਂਤ ਨੂੰ ਮਨ ਤੂੰ ਜੋਤ ਸਰੂਪ ਹੈ, ਆਪਣਾ ਮੂਲ ਪਹਿਚਾਣ ਵਾਲੀ ਵਿਚਾਰ ਜ਼ਿੰਦਗੀ ਵਿੱਚ ਲਾਗੂ ਕਰ ਸਕੀਏ। ਮਨ ਤੂੰ ਜੋਤ ਸਰੂਪ ਹੈ, ਮਨ ਤੂੰ ਜੋਤ ਸਰੂਪ ਹੈ, ਆਪਣਾ ਮੂਲ ਪਛਾਣਾ, ਆਪਣਾ ਮੂਲ ਪਛਾਣਾ,
ਆਪਣਾ ਮੂਲ ਪਛਾਣ, ਆਪਣਾ ਮੂਲ ਪਛਾਣ,
ਆਪਣਾ ਮੂਲ ਪਛਾਣਾ, ਆਪਣਾ ਮੂਲ ਪਛਾਣਾ,
ਆਪਣਾ ਮੂਲ ਪਛਾਣ,
ਇੱਕਾ ਬਾਣੀ ਇੱਕ ਗੁਰ, ਇੱਕਾ ਬਾਣੀ ਇੱਕ ਗੁਰ,
ਇੱਕਾ ਬਾਣੀ ਇੱਕ ਗੁਰ, ਇੱਕਾ ਬਾਣੀ ਇੱਕ ਗੁਰ,
ਇੱਕੋ ਸ਼ਬਦ ਵਿਚਾਰ।